ਉੱਪਰਲੇ ਲੈਵਲ ਦੇ ਉੱਤੇ ਗੱਠਜੋੜ ਹੋਇਆ, ਹੇਠਲੇ ਲੈਵਲ ਤੇ ਵਰਕਰਸ ਤਾਂ ਇੱਕ ਦੂਸਰੇ ਦੇ ਖਿਲਾਫ ਲੜਾਈਆਂ ਪਾ ਕੇ ਬਹਿ ਗਏ। ਆਪ ਔਰ ਕਾਂਗਰਸ ਦੇ ਵਰਕਰਸ ਤਾਂ ਇੱਕ ਦੂਸਰੇ ਦੇ ਨਾਲ ਬੋਲਣਾ ਤੱਕ ਛੱਡ ਦਿੱਤਾ ਲੋਕਾਂ। ਮਮਤਾ ਬੈਨਰਜੀ ਵੈਸਟ ਬੰਗਾਲ ਤੋਂ, ਉਹਨਾਂ ਨੇ ਸਟੇਟਮੈਂਟ ਦਿੱਤੀ ਪਿੱਛੇ ਜਿਹੇ ਕਿ ਖੜਗੇ ਨੂੰ ਪ੍ਰਾਈਮ ਮਿਨਿਸਟਰ ਦੇ ਕੈਂਡੀਡੇਟ ਦੇ ਰੂਪ ਦੇ ਵਿੱਚ। ਇਸ ਵਾਰ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਆ ਔਰ ਹੁਣ ਇਲੈਕਸ਼ਨ ਜਿਹੜਾ ਹੈਗਾ ਉਹ ਸਿਖਰਾਂ ਦੇ ਉੱਤੇ ਉਸ ਦਾ ਪ੍ਰਚਾਰ ਹੈ, ਲੇਕਿਨ ਹਜੇ ਤੇ ਅਲਾਇੰਸ ਨੂੰ ਲੈ ਕੇ, ਸੀਟਾਂ ਸ਼ੇਅਰਿੰਗ ਨੂੰ ਲੈ ਕੇ ਬਹੁਤ ਕੁਝ ਵਾਦ ਵਿਵਾਦ ਚੱਲਦੇ ਪਏ ਆ। ਇਹ ਜਿਹੜਾ ਇਹੋ ਜਿਹਾ ਸਾਨੂੰ ਸੁਮੇਲ ਦੇਖਣ ਨੂੰ ਮਿਲਦਾ ਪਿਆ ਕਿ ਇਹਦੇ ਨਾਲ ਆਉਣ ਵਾਲਾ ਸਮਾਂ ਜਿਹੜਾ ਹੈ, ਕਿਉਂਕਿ ਮਾਡਲ ਦੀ ਜਦੋਂ ਗੱਲ ਹੁੰਦੀ ਹੈ ਤਾਂ ਇੱਕ ਜਾਂ ਦੋ ਸਕੂਲਾਂ ਨੂੰ ਅਸੀਂ ਐਮੀਨੈਂਸ ਸਕੂਲ ਦੇ ਅਗਰ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਵੀ ਅਗਰ ਗੱਲ ਕਰੀਏ ਤਾਂ ਉਹਦੇ ਨਾਲ ਪੂਰਾ ਪੰਜਾਬ ਕੈਟਰ ਨਹੀਂ ਹੁੰਦਾ। ਸੁਖਪਾਲ ਖਹਿਰਾ ਨੂੰ ਇਸੇ ਗੱਲ ਦੀ ਸ਼ਾਇਦ ਸਜ਼ਾ ਜ਼ਿਆਦਾ ਮਿਲੀ ਹੈ ਕਿ ਭਗਵੰਤ ਮਾਨ ਹੋਣਾਂ ਦੇ ਖਿਲਾਫ ਮੁਖਰ ਤਰੀਕੇ ਦੇ ਨਾਲ ਆਪੋਜੀਸ਼ਨ ਕਰਦੇ ਸੀਗੇ।
ਇੰਡੀਅਨ ਅਲਾਇੰਸ ਦੀ ਕੱਲ੍ਹ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਕਾਂਗਰਸ ਪਾਰਟੀ ਨੇ ਪੰਜਾਬ ਵਿੱਚ 8 ਸੀਟਾਂ ਅਤੇ ਆਮ ਆਦਮੀ ਪਾਰਟੀ ਨੇ 92 ਵਿਧਾਇਕਾਂ ਦਾ ਇੱਕ ਹਵਾਲਾ ਦਿੰਦੇ ਹੋਏ ਆਪਣੇ ਵੱਧ ਸੀਟਾਂ ਦੀ ਮੰਗ ਕੀਤੀ ਤੇ ਇਸੇ ਤੇ ਹੀ ਪੇਚਾ ਜਿਹੜਾ ਫਸਦਾ ਨਜ਼ਰ ਆ ਰਿਹਾ ਹੈ ਤੇ ਨੈਕਸਟ ਮੀਟਿੰਗ ਵਿੱਚ ਦੇਖਣਾ ਹੋਵੇਗਾ ਕੀ ਸਿੱਟਾ ਨਿਕਲਦਾ ਹੈ। ਇਸੇ ਨੂੰ ਲੈ ਕੇ ਅੱਜ ਸਾਡੇ ਨਾਲ ਮੌਜੂਦ ਨੇ ਪੋਲੀਟੀਕਲ ਐਕਸਪਰਟ ਸੰਜੀਵ ਕੁਮਾਰ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਨਮਸਕਾਰ ਜੀ, ਬਹੁਤ ਬਹੁਤ ਸਵਾਗਤ।
ਸਰ, ਕਿਵੇਂ ਦੇਖਦੇ ਹੋ ਕਿ ਕਾਂਗਰਸ ਪਾਰਟੀ 8 ਸੀਟਾਂ ਤੇ ਆਮ ਆਦਮੀ ਪਾਰਟੀ ਜਿਹੜੀ ਵੱਧ ਸੀਟਾਂ ਤੇ ਲੜਨ ਦੀ ਜਿਹੜੀ ਗੱਲ ਕਰ ਰਹੀ ਹੈ?
ਦੇਖੋ, ਇਹ ਬੜਾ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਬਣਿਆ, ਇਹ ਸਾਨੂੰ ਸੁਭਾਵਿਕ ਹੀ ਨਜ਼ਰ ਆ ਰਿਹਾ, ਕਿਉਂਕਿ ਹਾਈ ਕਮਾਂਡ ਉੱਪਰ ਬਹੁਤ ਵਾਰੀ ਇਹੋ ਜਿਹੇ ਫੈਸਲੇ ਲੈ ਲੈਂਦੇ ਆ ਜਿਹੜੀਆਂ ਥੱਲੇ ਪੱਧਰ ਤੇ ਅਗਰ ਗੱਲ ਕਰੀਏ ਵਰਕਰਸ ਜਿਹੜੇ ਉਹ ਕਈ ਵਾਰੀ ਉਸ ਚੀਜ਼ ਨੂੰ ਸਮਝ ਵੀ ਨਹੀਂ ਪਾਉਂਦੇ ਕਿ ਹੋ ਕੀ ਰਿਹਾ ਹੈ। ਸੋ ਇਹ ਜਿਹੜਾ ਸਿਨੈਰੀਓ ਹੈਗਾ, ਇਹਦੇ ਵਿੱਚ ਅਗਰ ਗੱਲ ਕਰਾਂ ਤੇ ਪੰਜਾਬ ਦੇ ਵਿੱਚ ਕਾਂਗਰਸ ਨੇ ਪਿਛਲੀ ਵਾਰੀ 8 ਸੀਟਾਂ ਜਿੱਤੀਆਂ ਸੀ। ਉਹਨਾਂ ਦਾ ਇਹ ਦਾਅਵਾ ਕਿ ਅਸੀਂ 8 ਸੀਟਾਂ ਦੇ ਉੱਤੇ ਇਲੈਕਸ਼ਨ ਲੜਨਾ। ਆਮ ਆਦਮੀ ਪਾਰਟੀ ਨੇ 92 ਵਿਧਾਇਕ ਜਿੱਤੇ ਆ, ਉਹਨਾਂ ਦਾ ਕਲੇਮ ਹੈ ਕਿ ਹੁਣ ਉਸ ਹਿਸਾਬ ਨਾਲ ਸਾਨੂੰ ਸੀਟਾਂ ਦਿੱਤੀਆਂ ਜਾਣ। ਪਿਛਲੇ ਅਗਰ ਇਲੈਕਸ਼ਨ ਦੀ ਗੱਲ ਕਰੀਏ ਤਾਂ ਦੋਨੇ ਪਾਰਟੀਆਂ ਇੱਕ ਦੂਸਰੇ ਦੇ ਨਾਲ ਬਹੁਤ ਜ਼ਿਆਦਾ ਫਸਵੇਂ ਮੁਕਾਬਲੇ ਵਿੱਚ ਸੀਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵਰਕਰਸ ਆ ਉਹ ਇਸ ਵੇਲੇ ਬਹੁਤ ਜ਼ਿਆਦਾ ਕਨਫਿਊਜ਼ਨ ਦੀ ਸਥਿਤੀ ਵਿੱਚ ਆ, ਕਿਉਂਕਿ ਕਾਂਗਰਸ ਤੇ ਆਪ ਇੱਕ ਦੂਸਰੇ ਦੇ ਖਿਲਾਫ ਅਸੀਂ ਦੇਖਦੇ ਹਾਂ ਕਿ ਮੁਕਾਬਲੇ ਵਿੱਚ ਨਜ਼ਰ ਆਉਂਦੀ। ਇੰਡੀਆ ਅਲਾਇੰਸ ਦੇ ਵਿੱਚ ਇੱਕ ਦੂਜੇ ਨਾਲ ਸਮਝੌਤਾ ਕਰਦੇ ਪਏ ਆ। ਇਹਨਾਂ ਦਾ ਸਮਝੌਤਾ ਜਿਹੜਾ ਉਹ ਬੜੇ ਕਈ ਪਹਿਲੂਆਂ ਵਿੱਚੋਂ ਗੁਜ਼ਰਨਾ, ਕਿਉਂਕਿ ਆਮ ਆਦਮੀ ਪਾਰਟੀ ਦੇ ਕੋਲ ਲੈ ਦੇ ਕੇ ਪੰਜਾਬ ਔਰ ਦਿੱਲੀ ਹੀ ਦੋ ਸੂਬੇ ਆ ਜਿਹਦੇ ਵਿੱਚ ਇਹ ਪਰਫਾਰਮ ਕਰ ਸਕਦੇ ਆ। ਮੈਨੂੰ ਇੱਦਾਂ ਲੱਗਦਾ ਕਿ ਆਪ ਪਾਰਟੀ ਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਦੀ ਸੰਭਾਵਨਾ ਮੈਨੂੰ ਦਿਖਦੀ ਹੈ, ਕਿਉਂਕਿ ਇਹਨਾਂ ਦਾ ਸਕੋਪ ਜਿੱਤਣ ਦਾ ਉਨਾ ਜ਼ਿਆਦਾ ਘੱਟ ਜਾਂਦਾ, ਕਿਉਂਕਿ ਦਿੱਲੀ ਵਿੱਚ ਵੀ 3 ਸੀਟਾਂ ਕਾਂਗਰਸ ਨੂੰ ਦੇਣੀਆਂ ਪੈਣੀਆਂ, 3 ਦੇ ਉੱਤੇ ਆਪ ਲੜੇਗੀ ਜਾਂ 4 ਦੇ ਉੱਤੇ ਲੜੇਗੀ, ਸੋ ਅੱਧਾ ਮੁਕਾਬਲਾ ਰਹਿ ਗਿਆ। ਪੰਜਾਬ ਦੇ ਵਿੱਚ ਵੀ ਅਗਰ ਸਪੋਜ਼ ਇਹ ਅਲਾਇੰਸ ਹੁੰਦਾ ਤੇ ਅੱਧਾ ਮੁਕਾਬਲਾ ਹੋਏਗਾ ਔਰ ਵਰਕਰਸ ਜਿਹੜੇ ਆ ਉਹ ਬਹੁਤ ਜ਼ਿਆਦਾ ਭੰਬਲ ਭੂਸੇ 'ਚ ਨਜ਼ਰ ਆਉਣਗੇ, ਕਿਉਂਕਿ ਇਹਦੇ ਵਿੱਚ ਕਾਂਗਰਸ ਔਰ ਆਪ ਦੋਨੇ ਇੱਕ ਦੂਜੇ ਦੇ ਪੰਜਾਬ ਵਿੱਚ ਹਜੇ ਤੱਕ ਵੀ ਜਿਹੜਾ ਪੋਲੀਟੀਕਲ ਇਹਨਾਂ ਦਾ ਸਿਨੈਰੀਓ ਇੱਕ ਦੂਜੇ ਦੇ ਖਿਲਾਫ ਨਜ਼ਰ ਆਉਂਦਾ। ਆਏ ਦਿਨ ਹਰ ਨੇਤਾ ਜਿਹੜਾ ਹੈ ਕਾਂਗਰਸ ਦਾ, ਉਹ ਆਪ ਪਾਰਟੀ ਦੇ ਨੇਤਾਵਾਂ ਦੇ ਅਗੇਂਸਟ ਆਪਣੀ ਬਿਆਨਬਾਜ਼ੀ ਕਰਦਾ ਔਰ ਆਪ ਦੇ ਜਿਹੜੇ ਨੇਤਾ ਉਹ ਕਾਂਗਰਸ ਉੱਤੇ, ਔਰ ਇਹ ਵੀ ਬਿਆਨਬਾਜ਼ੀਆਂ ਨਜ਼ਰ ਆਉਂਦੀਆਂ ਰਹਿੰਦੀਆਂ ਕਿ ਅਸੀਂ ਪੂਰੀਆਂ ਸੀਟਾਂ ਦੇ ਉੱਤੇ ਇਲੈਕਸ਼ਨ ਲੜਨਾ, ਸਾਡਾ ਅਲਾਇੰਸ ਨਹੀਂ ਹੋਣਾ। ਸੋ ਹਜੇ ਤੱਕ ਤਾਂ ਇਹ ਜ਼ਮੀਨੀ ਪੱਧਰ ਦੇ ਉੱਤੇ ਬਹੁਤ ਜ਼ਿਆਦਾ।
ਸੰਜੀਵ ਜੀ, ਗੱਲ ਕਰਦੇ ਹਾਂ, ਜੇ ਅਗਰ ਸੀਟਾਂ ਦੀ ਵੰਡ ਹੋ ਜਾਂਦੀ ਆ ਤੇ ਕਾਂਗਰਸ ਪਾਰਟੀ ਪਹਿਲਾਂ ਰੌਲਾ ਪਾ ਰਹੀ ਸੀ ਕਿ ਇਕੱਲੇ ਇਲੈਕਸ਼ਨ ਲੜਾਂਗੇ, ਤੇ ਤੁਹਾਡੇ ਹਿਸਾਬ ਨਾਲ ਕੀ ਮਾਹੌਲ ਬਣ ਸਕਦਾ ਹੈ?
ਦੇਖੋ, ਮਾਹੌਲ ਜਿਹੜਾ ਆ ਉਹਦੇ ਵਿੱਚ ਕਾਂਗਰਸ ਨੂੰ ਤਾਂ ਪਹਿਲਾਂ ਆਪਣੀ ਅੰਦਰੂਨੀ ਲੜਾਈ ਜਿਹੜੀ ਉਸ ਨੂੰ ਖਤਮ ਕਰਨਾ ਪਏਗਾ। ਨਵਜੋਤ ਸਿੰਘ ਸਿੱਧੂ ਅਸੀਂ ਅਕਸਰ ਹੀ ਦੇਖਦੇ ਹਾਂ ਨਿਊਜ਼ ਵਿੱਚ ਕੋਈ ਆਪਣੀ ਵੱਖਰੀ ਲਾਈਨ ਲੈ ਕੇ ਚੱਲਦੇ, ਉਹਨਾਂ ਕੋਲ ਆਪਸ਼ਨਸ ਬਹੁਤ ਘੱਟ ਨੇ ਕਿਉਂਕਿ ਕਾਂਗਰਸ ਦੇ ਅੰਦਰੂਨੀ ਲੜਾਈ ਇੰਨੀ ਜ਼ਿਆਦਾ, ਕਾਂਗਰਸ ਦੇ ਬਾਕੀ ਜਿਹੜੇ ਵਰਕਰਸ ਹੈ, ਹੋਰ ਲੀਡਰਸ ਆ, ਉਹ ਨਵਜੋਤ ਸਿੰਘ ਸਿੱਧੂ ਤੋਂ ਦੂਰੀ ਬਣਾ ਕੇ ਰੱਖਦੇ ਆ। ਇਸ ਵੇਲੇ ਅਸੀਂ ਦੇਖਦੇ ਹਾਂ ਕਿ ਪੈਰਲਲ ਰੈਲੀਆਂ, ਛੋਟੀਆਂ ਰੈਲੀਆਂ ਜਾਂ ਵੱਡੀਆਂ ਰੈਲੀਆਂ ਨਵਜੋਤ ਸਿੰਘ ਸਿੱਧੂ ਕਰ ਰਹੇ ਆ, raja warring ਅਲੱਗ ਚੱਲ ਰਹੇ ਆ। ਔਰ ਅੱਜ ਦੀ ਅਗਰ ਅਸੀਂ ਗੱਲ ਕਰੀਏ ਤਾਂ ਸੁਖਜਿੰਦਰ ਰੰਧਾਵਾ ਨੇ ਵੀ ਨਵਜੋਤ ਸਿੰਘ ਸਿੱਧੂ ਦੇ ਮੁੱਦੇ ਦੇ ਉੱਤੇ ਦੋ ਟੂਕ ਕਹਿ ਦਿੱਤਾ ਕਿ ਮੇਰੀ ਉਹਨਾਂ ਦੇ ਨਾਲ ਨਹੀਂ ਬਣਦੀ, ਸੋ ਮੇਰੀ ਨਿੱਜੀ ਜਿਹੜੀ ਆ ਉਹਨਾਂ ਦੇ ਨਾਲ ਕਾਂਗਰਸ ਪਾਰਟੀ ਦੇ ਰੂਪ 'ਚ ਅਸੀਂ ਇਕੱਠੇ ਆ, ਲੇਕਿਨ ਇੱਕ ਦੂਸਰੇ ਦੇ ਨਾਲ ਸਾਡਾ ਰਿਲੇਸ਼ਨ ਨਹੀਂ ਹੈਗਾ। ਸੋ ਜਦੋਂ ਇਹੋ ਜਿਹਾ ਮੈਸੇਜ ਆਮ ਕੈਡਰ ਦੇ ਵਿੱਚ ਜਾਂਦਾ ਤਾਂ ਪਾਰਟੀ ਦੇ ਲਈ ਬਹੁਤ ਮੁਸ਼ਕਲਾਂ ਜਿਹੜੀਆਂ ਉਹ ਪੇਸ਼ ਕਰਦਾ।
ਸੰਜੀਵ ਜੀ, ਪਹਿਲਾਂ ਇੱਕ ਬੜੀਆਂ ਦੁਹਾਈਆਂ ਦਿੰਦੇ ਸੀ ਆਮ ਆਦਮੀ ਪਾਰਟੀ ਕਿ ਅਸੀਂ ਕਿਸੇ ਦੇ ਨਾਲ ਵੀ ਗੱਠਜੋੜ ਨਹੀਂ ਕਰਨਾ, ਪਰ ਇਸ ਟਾਈਮ ਜਿਹੜਾ ਹਾਲਾਤ ਉੱਦਾਂ ਦੇ ਬਣ ਗਏ ਪੰਜਾਬ ਦੇ ਵਿੱਚ, ਕੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉੱਪਰਲੇ ਲੈਵਲ ਦੇ ਉੱਤੇ ਗੱਠਜੋੜ ਹੋਇਆ, ਹੇਠਲੇ ਲੈਵਲ ਤੇ ਵਰਕਰਸ ਤਾਂ ਇੱਕ ਦੂਸਰੇ ਦੇ ਖਿਲਾਫ ਲੜਾਈਆਂ ਪਾ ਕੇ ਬਹਿ ਗਏ ਪਿੰਡਾਂ ਵਿੱਚ। ਅਸੀਂ ਅਗਰ ਗੱਲ ਕਰੀਏ ਹੇਠਲੇ ਪੱਧਰ ਤੇ, ਤੇ ਆਪ ਔਰ ਕਾਂਗਰਸ ਦੇ ਵਰਕਰਸ ਤਾਂ ਇੱਕ ਦੂਸਰੇ ਦੇ ਨਾਲ ਬੋਲਣਾ ਤੱਕ ਛੱਡ ਦਿੱਤਾ ਲੋਕਾਂ ਨੇ। ਲੇਕਿਨ ਹੁਣ ਜੋ ਕਿ ਸਮਝੌਤਾ ਉੱਪਰਲੇ ਪੱਧਰ ਤੇ ਹੋ ਗਿਆ, ਉਸ ਨੂੰ ਹੇਠਲੇ ਪੱਧਰ ਤੇ ਲਾਗੂ ਕਰਨਾ ਔਰ ਲਾਗੂ ਕਿੱਦਾਂ ਹੋਏਗਾ, ਇਹ ਆਉਣ ਵਾਲੇ ਸਮੇਂ ਵਿੱਚ ਇਹਦਾ ਵਖਰੇਵਾਂ ਬਹੁਤ ਸਾਰਾ ਕੁਝ ਦੇਖਣ ਨੂੰ ਮਿਲਣਾ ਹਜੇ ਤੱਕ, ਕਿਉਂਕਿ ਹਜੇ ਤੱਕ ਸ਼ੁਰੂਆਤ ਹੈ। ਅਸੀਂ ਬਿਹਾਰ ਦੇ ਵਿੱਚ ਵੀ ਦੇਖ ਲਿਆ, ਅੱਜ ਹੀ ਉਹਨਾਂ ਦੀ ਬਿਆਨਬਾਜ਼ੀ ਜਿਹੜੀ ਹੈ ਉਹ ਜਨਤਾ ਦਲ ਯੂਨਾਈਟਿਡ ਦੀ ਵੀ ਆ ਗਈ ਕਿ ਉਹ ਕਾਂਗਰਸ ਦੇ ਨਾਲ ਉਹਨਾਂ ਦਾ ਅਲਾਇੰਸ ਜਿਹੜਾ ਹੈ ਉਹ ਸ਼ਾਇਦ ਟੁੱਟਣ ਦੀ ਕਗਾਰ ਦੇ ਉੱਤੇ ਪਹੁੰਚ ਗਿਆ। ਸੋ ਇਹ ਇੰਡੀਆ ਅਲਾਇੰਸ ਆਪਣੇ ਆਪ ਦੇ ਵਿੱਚ, ਕਿਉਂਕਿ ਆਈਡੀਓਲੋਜੀਕਲ ਇਹਨਾਂ ਵਿੱਚ ਕੋਈ ਇੱਕ ਦੂਸਰੇ ਦਾ ਮੇਲ ਨਹੀਂ। ਮਮਤਾ ਬੈਨਰਜੀ ਵੈਸਟ ਬੰਗਾਲ ਤੋਂ, ਉਹਨਾਂ ਨੇ ਸਟੇਟਮੈਂਟ ਦਿੱਤੀ ਪਿੱਛੇ ਜਿਹੇ ਕਿ ਖੜਗੇ ਨੂੰ ਪ੍ਰਾਈਮ ਮਿਨਿਸਟਰ ਦੇ ਕੈਂਡੀਡੇਟ ਦੇ ਰੂਪ ਦੇ ਵਿੱਚ ਪੇਸ਼ ਕੀਤਾ ਜਾਏ। ਸੋ ਉਸ ਦੇ ਨਾਲ ਵੀ ਬਹੁਤ ਕੁਝ ਮਾਹੌਲ ਜਿਹੜਾ ਉਹਦੇ ਵਿੱਚ ਤਣਾਅ ਜਿਹੜਾ ਪੈਦਾ ਹੋ ਗਿਆ। ਸੋ ਸਿਨੈਰੀਓ ਆਉਣ ਵਾਲੇ ਸਮੇਂ ਵਿੱਚ ਕਾਫੀ ਕੁਝ ਇਹਦੇ ਵਿੱਚ ਬਦਲਾਵ ਜਿਹੜੇ ਆ ਸਾਨੂੰ ਦੇਖਣ ਨੂੰ ਮਿਲਣਗੇ, ਬਹੁਤ ਸਾਰੀਆਂ ਨਵੀਆਂ ਸੁਰਖੀਆਂ ਦੇਖਣ ਨੂੰ ਮਿਲਣਗੀਆਂ।
ਸੰਜੀਵ ਜੀ, ਪਿੱਛੇ ਜਿਹੇ ਵੀ ਇਲੈਕਸ਼ਨ ਹੋ ਕੇ ਗਏ ਆ ਕਿ ਆਮ ਆਦਮੀ ਪਾਰਟੀ ਨੂੰ ਕੋਈ ਬਹੁਤ ਵੱਡੀ ਹਾਰ ਦਾ ਜਿਹੜਾ ਸਾਹਮਣਾ ਕਰਨਾ ਪਿਆ, ਤੁਹਾਨੂੰ ਲੱਗ ਰਿਹਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਚੋਣ ਲੜ ਰਹੇ ਨੇ, ਕੀ ਕੁਝ ਹੋ ਸਕਦਾ ਇਹਨਾਂ ਦਾ?
ਦੇਖੋ, ਆਪ ਪਾਰਟੀ ਜਿਹੜੀ ਹੈ ਇਸ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਸੀਗੇ ਔਰ ਜਿਹੜੇ ਪੰਜ ਸੂਬਿਆਂ ਦੇ ਇਲੈਕਸ਼ਨ ਹੋਏ ਉਹਦੇ ਵਿੱਚ ਤਿੰਨ ਸੂਬਿਆਂ ਵਿੱਚ ਅਗਰ ਗੱਲ ਕਰੀਏ ਆਪ ਪਾਰਟੀ ਨੇ ਕੰਟੈਸਟ ਕੀਤਾ, ਪੰਜਾਬ ਦਾ ਹੈਲੀਕਾਪਟਰ ਰੱਜ ਕੇ ਉੱਥੇ ਇਸਤੇਮਾਲ ਕੀਤਾ ਗਿਆ, ਲੇਕਿਨ ਨਤੀਜਾ ਜਿਹੜਾ ਇਹ ਸੀਗਾ ਕਿ ਉਹਨਾਂ ਨੂੰ ਨੋਟਾ ਤੋਂ ਵੀ ਘੱਟ ਵੋਟਾਂ ਜਿਹੜੀਆਂ ਮਿਲੀਆਂ। ਸੋ ਲੈਸ ਦੈਨ ਮਤਲਬ 1% ਅਗਰ ਕਹਿ ਲਈਏ, 0.6% ਜਿਹੜੀਆਂ ਵੋਟਾਂ ਉਹਨਾਂ ਨੂੰ ਮਿਲੀਆਂ। ਸੋ ਬਹੁਤ ਨਮੋਸ਼ੀਜਨਕ ਹਾਰ ਸੀਗੀ। ਸੋ ਪੰਜਾਬ ਵਿੱਚ ਹੁਣ ਇਹਨਾਂ ਨੇ ਪਰਫਾਰਮੈਂਸ ਦੇ ਬੇਸ ਦੇ ਉੱਤੇ ਇਲੈਕਸ਼ਨ ਲੜਨਾ। ਪਿਛਲਾ ਇਲੈਕਸ਼ਨ ਅਗਰ ਅਸੀਂ ਦੇਖੀਏ ਤਾਂ ਦਿੱਲੀ ਵਿੱਚ ਆਪ ਪਾਰਟੀ ਦੀ ਸਰਕਾਰ ਸੀ, ਸੱਤੇ ਦੀਆਂ ਸੱਤੇ ਸੀਟਾਂ ਭਾਰਤੀ ਜਨਤਾ ਪਾਰਟੀ ਨੇ ਜਿੱਤੀਆਂ। ਇਸ ਵਾਰ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਆ ਔਰ ਹੁਣ ਇਲੈਕਸ਼ਨ ਜਿਹੜਾ ਹੈਗਾ ਉਹ ਸਿਖਰਾਂ ਦੇ ਉੱਤੇ ਉਸ ਦਾ ਪ੍ਰਚਾਰ ਹੈ, ਲੇਕਿਨ ਹਜੇ ਤੇ ਅਲਾਇੰਸ ਨੂੰ ਲੈ ਕੇ, ਸੀਟਾਂ ਸ਼ੇਅਰਿੰਗ ਨੂੰ ਲੈ ਕੇ ਬਹੁਤ ਕੁਝ ਵਾਦ ਵਿਵਾਦ ਚੱਲਦੇ ਪਏ ਆ। ਸੋ ਬਹੁਤ ਕੁਝ ਦੇਖਣ ਵਾਲਾ ਆਉਣ ਵਾਲੇ ਸਮੇਂ ਵਿੱਚ।
ਸੰਜੀਵ ਜੀ, ਦਿੱਲੀ ਮਾਡਲ ਦੀ ਹਰੇਕ ਵਾਰ ਗੱਲ ਕਰਦੇ ਹਰੇਕ ਸਟੇਟ ਦੇ ਵਿੱਚ ਜਾ ਕੇ, ਤੇ ਦਿੱਲੀ ਮਾਡਲ ਹੈ ਕੀ ਹੈ? ਤੁਸੀਂ ਸਮਝਾ ਸਕਦੇ ਸਾਨੂੰ ਥੋੜ੍ਹਾ ਜਿਹਾ ਕਿ ਦਿੱਲੀ ਮਾਡਲ ਕੀ ਦੱਸਣਾ ਚਾਹੁੰਦੇ ਨੇ?
ਦੇਖੋ, ਇਹਨਾਂ ਨੇ ਦਿੱਲੀ ਦੇ ਵਿੱਚ ਔਰ ਪੰਜਾਬ ਦੇ ਵਿੱਚ ਇੱਕ ਚੀਜ਼ ਜਿਹੜੀ ਕੀਤੀ ਕਿ ਬਿਜਲੀ ਲੋਕਾਂ ਨੂੰ ਜਿਹੜੀ ਆ ਉਹ ਫ੍ਰੀ ਦੇ ਦਿੱਤੀ ਜਾਏ। 300 ਯੂਨਿਟ ਫ੍ਰੀ ਦੇਤੀ, 2 ਮਹੀਨਿਆਂ ਵਿੱਚ 600 ਯੂਨਿਟ ਦੇਤੀ ਫ੍ਰੀ ਦੇ ਇੱਕ ਲੋਲੀਪੌਪ ਜਿਹੜੇ ਆ। ਔਰ ਪੰਜਾਬ ਦੀ ਬਿਜਲੀ ਦੇ ਉੱਤੇ ਅਗਰ ਗੱਲ ਕਰੀਏ, ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਜਿਹੜਾ ਉਹਦੇ ਉੱਤੇ ਲਗਭਗ 27,000 ਕਰੋੜ ਰੁਪਏ ਦਾ ਕਰਜ਼ਾ ਜਿਹੜਾ ਹੋ ਚੁੱਕਾ। ਇੰਨੀ ਜ਼ਿਆਦਾ ਸਬਸਿਡੀ ਜਿਹੜੀ ਉਸ ਨੂੰ ਬੀਅਰ ਕਰਨਾ ਬੜਾ ਮੁਸ਼ਕਿਲ ਹੈ। ਆਏ ਦਿਨ ਅਸੀਂ ਭਗਵੰਤ ਮਾਨ ਹੋਣਾਂ ਦੀਆਂ ਸਟੇਟਮੈਂਟਾਂ ਦੇਖਦੇ ਰਹਿੰਦੇ ਹਾਂ ਕਿ ਸਾਡੀ ਝਾਰਖੰਡ ਦੇ ਵਿੱਚ ਕੋਲੇ ਦੀ ਖਦਾਨ ਹੈ, ਅਸੀਂ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਉਸ ਨੂੰ ਖਰੀਦ ਲਿਆ। ਸੋ ਨਵੇਂ ਸਾਲ ਦੇ ਉੱਤੇ ਇਹ ਵੀ ਤੋਹਫਾ ਦਿੱਤਾ, ਲੇਕਿਨ ਇੱਕ ਪਾਸਿਓਂ ਸੈਂਟਰ ਤੋਂ ਕਰਜ਼ੇ ਤੇ ਕਰਜ਼ਾ ਚੁੱਕੀ ਜਾ ਰਿਹਾ ਪੰਜਾਬ, 70,000 ਕਰੋੜ ਰੁਪਏ ਦੇ ਲਗਭਗ ਹੁਣ ਤੱਕ ਕਰਜ਼ਾ ਹੋ ਚੁੱਕਾ ਹੈ। ਔਰ ਇਹ ਜਿਹੜਾ ਇਹੋ ਜਿਹਾ ਸਾਨੂੰ ਸੁਮੇਲ ਦੇਖਣ ਨੂੰ ਮਿਲਦਾ ਪਿਆ ਕਿ ਇਹਦੇ ਨਾਲ ਆਉਣ ਵਾਲਾ ਸਮਾਂ ਜਿਹੜਾ ਹੈ, ਕਿਉਂਕਿ ਮਾਡਲ ਦੀ ਜਦੋਂ ਗੱਲ ਹੁੰਦੀ ਹੈ ਤਾਂ ਇੱਕ ਜਾਂ ਦੋ ਸਕੂਲਾਂ ਨੂੰ ਅਸੀਂ ਐਮੀਨੈਂਸ ਸਕੂਲ ਦੇ ਅਗਰ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਵੀ ਅਗਰ ਗੱਲ ਕਰੀਏ ਤਾਂ ਉਹਦੇ ਨਾਲ ਪੂਰਾ ਪੰਜਾਬ ਕੈਟਰ ਨਹੀਂ ਹੁੰਦਾ। ਸੋ ਬਹੁਤ ਕੁਝ ਕਰਨਾ ਹਜੇ ਤੱਕ ਬਾਕੀ ਹੈ। ਪਰਫਾਰਮੈਂਸ ਬੇਸਡ ਇਲੈਕਸ਼ਨ ਜਿਹੜਾ ਹੁਣ ਹੋਣ ਜਾ ਰਿਹਾ।
ਸੰਜੀਵ ਜੀ, ਗੱਲ ਕਰਦੇ ਹਾਂ ਕਾਂਗਰਸ ਤੇ ਆਮ ਆਦਮੀ ਦਾ ਗੱਠਜੋੜ ਹੋ ਰਿਹਾ ਵਾ, ਤੇ ਸੁਖਪਾਲ ਖਹਿਰਾ ਦਾ ਕੀ ਬਣੇਗਾ ਇਸ ਵਿੱਚ?
ਦੇਖੋ, ਮੈਂ ਬੜਾ ਹੈਰਾਨ ਹੁੰਨਾ ਕਿਉਂਕਿ ਸੁਖਪਾਲ ਖਹਿਰਾ ਨੂੰ ਇਸੇ ਗੱਲ ਦੀ ਸ਼ਾਇਦ ਸਜ਼ਾ ਜ਼ਿਆਦਾ ਮਿਲੀ ਹੈ ਕਿ ਭਗਵੰਤ ਮਾਨ ਹੋਣਾਂ ਦੇ ਖਿਲਾਫ ਮੁਖਰ ਤਰੀਕੇ ਦੇ ਨਾਲ ਆਪੋਜੀਸ਼ਨ ਕਰਦੇ ਸੀਗੇ। ਸੋ ਉਹਨਾਂ ਨੂੰ ਜਿਉਂ ਹੀ ਇੱਕ ਕੇਸ ਦੇ ਵਿੱਚੋਂ ਜ਼ਮਾਨਤ ਮਿਲੀ ਤੇ ਉਹਨਾਂ ਉੱਤੇ ਦੂਸਰਾ ਪਰਚਾ ਜਿਹੜਾ ਕਰ ਦਿੱਤਾ ਗਿਆ। ਲੇਕਿਨ ਪਾਰਟੀ ਦਾ ਕੋਈ ਵਰਕਰ, ਕੋਈ ਲੀਡਰ ਉਹਨਾਂ ਨੂੰ ਉਸ ਲੈਵਲ ਉੱਤੇ ਸਮਰਥਨ ਦਿੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਸੋ ਕਾਂਗਰਸ ਦੇ ਅੰਦਰੂਨੀ ਕਲਹਿ ਜਿਹੜਾ ਹੈਗਾ ਉਹ ਇਹਦੇ ਵਿੱਚ ਬਹੁਤ ਚੀਜ਼ਾਂ ਸਪਸ਼ਟ ਕਰਦਾ ਪਿਆ। ਕਾਂਗਰਸ ਪਿਛਲੀ ਵਾਰ ਇਲੈਕਸ਼ਨ ਵੀ ਇਸੇ ਕਰਕੇ ਹਾਰੀ ਸੀ ਕਿਉਂਕਿ ਅੰਦਰੂਨੀ ਲੀਡਰਸ਼ਿਪ ਜਿਹੜੀ ਉਹਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਜਿਹੜਾ ਸਾਨੂੰ ਦੇਖਣ ਨੂੰ ਮਿਲਦਾ, ਔਰ ਹੁਣ ਫਿਰ ਉਸੇ ਲੈਅ ਦੇ ਉੱਤੇ ਕਾਂਗਰਸ ਜਿਹੜੀ ਚੱਲਦੀ ਹੋਈ ਨਜ਼ਰ ਆ ਰਹੀ ਹੈ।
ਲੋਕ ਸਭਾ 'ਚ ਬੀਜੇਪੀ ਬਹੁਤ ਹੀ ਅਗਰੈਸਿਵ ਹੋ ਕੇ ਚੱਲ ਰਹੀ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਭਾਰਤੀ ਜਨਤਾ ਪਾਰਟੀ ਹਰ ਇਲੈਕਸ਼ਨ ਨੂੰ ਇਸ ਤਰੀਕੇ ਨਾਲ ਲੜਦੀ ਹੈ ਕਿ ਜਿੱਦਾਂ ਉਹਨਾਂ ਦੇ ਆਖਰੀ ਇਲੈਕਸ਼ਨ ਹੋਵੇ। ਸੋ ਇਹ ਇੱਕ ਬਹੁਤ ਵੱਡੀ ਉਹਨਾਂ ਦੀ ਮੋਟੀਵੇਸ਼ਨ ਹੈ। ਉਹ ਹਮੇਸ਼ਾ ਹਰ ਇਲੈਕਸ਼ਨ ਵਿੱਚ ਆਪਣੀ ਪੂਰੀ ਜਿੰਦ ਜਾਨ ਲਗਾਉਂਦੇ। ਤਿੰਨ ਸੂਬਿਆਂ ਦੇ ਇਲੈਕਸ਼ਨ ਜਿਹੜੇ ਉਹਨਾਂ ਨੇ ਜਿੱਤੇ ਆ, ਉਹਦੇ ਵਿੱਚ ਵੀ ਅਸੀਂ ਦੇਖਿਆ ਕਿ ਕੇਂਦਰੀ ਲੀਡਰਸ਼ਿਪ, ਇੱਥੋਂ ਤੱਕ ਕਿ ਕੇਂਦਰੀ ਮੰਤਰੀਆਂ ਨੂੰ ਵੀ ਉਹਨਾਂ ਨੇ ਉਸ ਮੈਦਾਨ ਵਿੱਚ ਉਤਾਰ ਦਿੱਤਾ ਔਰ ਉਸ ਤੋਂ ਬਾਅਦ ਉਸ ਨੂੰ ਬਖੂਬੀ ਜਿਹੜਾ ਇਲੈਕਸ਼ਨ ਲੜਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਨੂੰ ਇੱਕ ਕਿਸਮ ਦਾ ਪਰਸਨਲ ਇਲੈਕਸ਼ਨ ਦੇ ਤੌਰ ਦੇ ਉੱਤੇ ਵੀ ਕਰਦੇ ਔਰ ਹਰ ਹਰ ਜਿਹੜਾ ਹੀਲਾ ਵਸੀਲਾ ਲਗਾਉਂਦੇ ਆ ਤਾਂ ਕਿ ਅਸੀਂ ਇਲੈਕਸ਼ਨ ਜਿਹੜੇ ਆ ਉਹਨਾਂ ਵਿੱਚ ਬਿਹਤਰ ਪਰਫਾਰਮੈਂਸ ਕਰ ਸਕੀਏ।
ਸੰਜੀਵ ਜੀ, ਅਕਾਲੀ ਦਲ ਨੂੰ ਇਹਨਾਂ ਦਾ ਜਿਹੜਾ ਆਮ ਆਦਮੀ ਤੇ ਕਾਂਗਰਸ ਦਾ ਜਿਹੜਾ ਫਾਇਦਾ ਹੋ ਸਕਦਾ ਅਕਾਲੀ ਦਲ ਨੂੰ?
ਦੇਖੋ, ਮੁੱਦੇ ਜਿਹੜੇ ਆ ਉਹ ਚੁੱਕਣੇ ਪੈਣਗੇ। ਜਿੰਨੀ ਦੇਰ ਤੱਕ ਲੋਕਾਂ ਦੇ ਨਾਲ ਨਹੀਂ ਜੁੜਦੇ, ਮੁੱਦੇ ਜਿਹੜੇ ਲੋਕਾਂ ਦੇ ਨਹੀਂ ਚੁੱਕੇ ਜਾਂਦੇ, ਉਨੀ ਦੇਰ ਤੱਕ ਇਹ ਜਿਹੜੀਆਂ ਚੀਜ਼ਾਂ ਹਜੇ ਤੱਕ ਸੰਭਵ ਨਹੀਂ ਹੁੰਦੀਆਂ। ਮਜੀਠੀਆ ਸਾਹਿਬ ਲਗਾਤਾਰ ਮੁੱਦੇ ਚੁੱਕਦੇ ਆ ਰਹੇ, ਲੇਕਿਨ ਹੁਣ ਸਰਕਾਰ ਨੇ ਉਹਨਾਂ ਨੂੰ ਟ੍ਰਿਗਰ ਜਿਹੜਾ ਕਰਨਾ ਸ਼ੁਰੂ ਕਰ ਦਿੱਤਾ ਔਰ ਇਹ ਲੱਗਦਾ ਪਿਆ ਕਿ ਸਰਕਾਰ ਹਰ ਉਸ ਇਨਸਾਨ ਨੂੰ ਕਿਤੇ ਨਾ ਕਿਤੇ ਅੰਦਰ ਕਰਨ ਦੀ ਕੋਸ਼ਿਸ਼ ਹੈ ਜਿਹੜਾ ਵੀ ਸਰਕਾਰ ਦੇ ਖਿਲਾਫ ਬੋਲੇਗਾ। ਸੋ ਅਕਾਲੀ ਦਲ ਨੂੰ ਤਾਂ ਸਮੁੱਚੀ ਲੀਡਰਸ਼ਿਪ ਨੂੰ ਹੀ ਮੁੱਦੇ ਬੇਸ ਜਿਹੜੀ ਰਾਜਨੀਤੀ ਕਰਨੀ ਪਏਗੀ, ਪੇਂਡੂ ਪੱਧਰ ਤੇ ਜਾਣਾ ਪਏਗਾ, ਫਿਰ ਜਾ ਕੇ ਸੰਭਵ।
ਸੰਜੀਵ ਜੀ, ਪੀਐਮ ਮੋਦੀ ਨੂੰ ਪੰਜਾਬ ਦੇ ਵਿੱਚ ਕਾਫੀ ਪਸੰਦ ਕਰ ਰਹੇ ਨੇ ਲੋਕ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਭਾਰਤੀ ਜਨਤਾ ਪਾਰਟੀ ਦੀ ਅਗਰ ਗੱਲ ਕਰੀਏ ਤਾਂ ਉਹ ਸਾਰੀ ਲੀਡਰਸ਼ਿਪ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਲੇ ਦੁਆਲੇ ਘੁੰਮਦੀ ਹੈ, ਸਾਰਾ ਪ੍ਰਸ਼ਾਸਨ ਉਹਨਾਂ ਦੁਆਲੇ ਘੁੰਮਦਾ ਪਿਆ ਔਰ ਪਿਛਲੇ 10 ਸਾਲ ਦੇ ਵਿੱਚ ਦੇਖੀਏ ਤਾਂ ਉਹਨਾਂ ਨੇ ਬਹੁਤ ਕੁਝ ਡਿਲੀਵਰ ਵੀ ਕੀਤਾ, ਚਾਹੇ ਉਹ ਆਰਟੀਕਲ 370 ਦੀ ਰੈਵੋਕੇਸ਼ਨ ਹੋਵੇ, ਚਾਹੇ ਅਸੀਂ ਬਹੁਤ ਵੱਡੇ ਲੈਵਲ ਦੇ ਉੱਤੇ 60,000 ਕਿਲੋਮੀਟਰ ਸੜਕਾਂ ਦਾ ਨੈਟਵਰਕ ਜਿਹੜਾ ਪੂਰੇ ਭਾਰਤ ਦੇ ਵਿੱਚ ਪਹੁੰਚਾਉਣਾ ਔਰ ਪੇਂਡੂ ਪੱਧਰ ਦੇ ਉੱਤੇ ਪਾਣੀ ਦਾ, ਜਲ ਸ਼ਕਤੀ ਦੇ ਨਾਲ ਹਰ ਘਰ ਦੇ ਵਿੱਚ ਪਾਣੀ ਪਹੁੰਚਾਉਣਾ, ਸਵੱਛ ਭਾਰਤ ਦੀ ਗੱਲ ਕਰਦੇ ਹਾਂ ਅਸੀਂ, ਬਹੁਤ ਸਾਰੇ ਮੁੱਦੇ ਐਸੇ ਆ ਜਿਹਦੇ ਉੱਤੇ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ ਔਰ ਹੁਣ ਭਾਰਤ ਦੀ ਆਸਥਾ ਨਾਲ ਜੁੜਿਆ ਹੋਇਆ ਬਹੁਤ ਵੱਡਾ ਮੁੱਦਾ ਜਿਹੜਾ 22 ਜਨਵਰੀ ਨੂੰ ਰਾਮ ਮੰਦਿਰ ਦਾ ਪ੍ਰਾਣ ਪ੍ਰਤਿਸ਼ਠਾ ਜਿਹੜੀ ਉਹ ਕੀਤੀ ਜਾ ਰਹੀ ਹੈ। ਸੋ ਇਹ ਸਾਰੇ ਮੁੱਦੇ ਜਿਹੜੇ ਭਾਰਤੀ ਜਨਤਾ ਪਾਰਟੀ ਨੂੰ ਬਾਕੀਆਂ ਨਾਲੋਂ ਬਹੁਤ ਅੱਗੇ ਖੜਾ ਕਰਦੇ ਨੇ।
ਸੰਜੀਵ ਜੀ, ਤੁਹਾਨੂੰ ਕੀ ਲੱਗ ਰਿਹਾ ਜਿਹੜਾ ਇਹ ਰਾਮ ਮੰਦਿਰ ਦਾ ਨਿਰਮਾਣ ਹੋ ਰਿਹਾ ਵਾ, ਆਉਣ ਵਾਲੇ ਇਲੈਕਸ਼ਨਾਂ ਦੇ ਉੱਤੇ ਅਸਰ ਪਏਗਾ ਉਹ?
ਨਿਸ਼ਚਿਤ ਰੂਪ ਦੇ ਵਿੱਚ ਇਸ ਦਾ ਅਸਰ ਜਿਹੜਾ ਸਾਨੂੰ ਦੇਖਣ ਨੂੰ ਮਿਲੇਗਾ, ਕਿਉਂਕਿ ਇਸ ਵੇਲੇ ਅਗਰ ਗੱਲ ਕਰੀਏ ਤਾਂ ਇਹ ਦੁਨੀਆ ਦਾ ਸਭ ਤੋਂ ਵੱਡਾ ਇਵੈਂਟ ਹੋਣ ਜਾ ਰਿਹਾ ਹੈ। ਇਹ 15 ਜਨਵਰੀ ਤੋਂ ਲਗਭਗ ਸ਼ੁਰੂ ਹੋ ਜਾਣਾ ਔਰ 22 ਜਨਵਰੀ ਤੱਕ ਚੱਲੇਗਾ ਔਰ ਉਸ ਵਿੱਚ ਅਲੱਗ-ਅਲੱਗ ਪੜਾਅ ਹੋਣਗੇ। ਦੁਨੀਆ ਦੇ ਬਹੁਤ ਵੱਡੇ ਵੱਡੇ ਸੈਲੀਬ੍ਰਿਟੀਜ਼ ਪਹੁੰਚ ਰਹੇ ਆ, ਬਹੁਤ ਵੱਡੇ ਵੱਡੇ ਧਾਰਮਿਕ ਨੇਤਾ ਪਹੁੰਚ ਰਹੇ ਆ ਔਰ ਬਹੁਤ ਵੱਡੇ ਲੈਵਲ ਉੱਤੇ ਹਰ ਪਾਰਟੀ, ਇਹਦੇ ਵਿੱਚ ਇਹ ਵੀ ਹੈ ਕਿ ਅਕ੍ਰੋਸ ਪਾਰਟੀ ਵੀ ਪਹੁੰਚਣਾ ਚਾਹੁੰਦੇ, ਚਾਹੇ ਉਹ ਕਾਂਗਰਸ ਹੈ ਚਾਹੇ ਆਪ ਆ, ਉਹ ਵੀ ਇਹਦੇ ਵਿੱਚ ਇਨਵੋਲਵ ਹੋਣਾ ਚਾਹੁੰਦੇ। ਉਹਨਾਂ ਨੂੰ ਵੀ ਪਤਾ ਹੈ ਕਿ ਇਹਦੇ ਨਾਲ ਵੋਟਾਂ ਵੀ ਜੁੜੀਆਂ ਹੋਈਆਂ ਕਿਤੇ ਨਾ ਕਿਤੇ। ਸੋ ਇਹ ਇੱਡਾ ਵੱਡਾ ਇਵੈਂਟ ਹੈ ਜਿਹਦੇ ਨਾਲ ਭਾਰਤੀ ਜਨਤਾ ਪਾਰਟੀ ਬਹੁਤ ਅੱਗੇ ਐਜ ਲੈ ਚੁੱਕੀ ਹੈ ਨਾ।
ਤੇ ਭਾਜਪਾ ਟੱਕਰ ਦੇ ਸਕਦੀ ਹੈ ਇਸ ਟਾਈਮ ਪੂਰਾ?
ਭਾਰਤੀ ਜਨਤਾ ਪਾਰਟੀ ਤਾਂ ਬਹੁਤ ਅੱਗੇ ਹੈ ਇਹਨਾਂ ਬਾਕੀ ਪਾਰਟੀਆਂ ਨਾਲੋਂ, ਕਿਉਂਕਿ ਇੰਡੀਆ ਅਲਾਇੰਸ ਹੀ ਆਪਣੇ ਆਪ ਵਿੱਚ ਹਜੇ ਤੱਕ ਕੁਐਸਚਨ ਦੇ ਵਿੱਚ ਹੈਗਾ। ਇਹ ਕੀ ਇਸ ਹੋ ਵੀ ਪਾਏਗਾ ਕਿ ਨਹੀਂ ਹੋ ਪਾਏਗਾ, ਕਿਉਂਕਿ ਜਦੋਂ ਵੀ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਕੁਛ ਨਾ ਕੁਛ ਨਵਾਂ ਖਿਚੜੀ ਦੇਖਣ ਨੂੰ ਮਿਲਦੀ ਹੈ ਔਰ ਉਸ ਤੋਂ ਬਾਅਦ ਆ ਕੇ ਕਹਿੰਦੇ ਕਿ ਅਗਲੀ ਮੀਟਿੰਗ ਫਿਰ ਰੱਖ ਲਈ, ਬੜੇ ਸੁਖਾਵੇਂ ਮਾਹੌਲ 'ਚ ਹੋਈ, ਲੇਕਿਨ ਇਹੋ ਜਿਹਾ ਕੁਛ ਹੈ ਨਹੀਂ।
ਸੰਜੀਵ ਜੀ, ਪੰਜਾਬ 'ਚ ਭਾਜਪਾ ਭਲਾ ਹਾਰ ਜਾਵੇ ਪਰ ਸੰਗਠਨ ਬਣਾ ਸਕਦੀ ਹੈ?
ਦੇਖੋ, ਭਾਰਤੀ ਜਨਤਾ ਪਾਰਟੀ ਦਾ ਆਲਰੇਡੀ ਸੰਗਠਨ ਪੰਜਾਬ ਦੇ ਵਿੱਚ ਹੈਗਾ, ਉਸ ਨੂੰ ਸਿਰਫ ਮਜ਼ਬੂਤੀ ਪ੍ਰਦਾਨ ਕਰਨ ਦੀ ਲੋੜ ਸੀ। ਬਹੁਤ ਲੰਬਾ ਅਰਸਾ ਇਹਨਾਂ ਨੇ ਅਕਾਲੀ ਦਲ ਦੇ ਨਾਲ ਇੱਕ ਗੱਠਜੋੜ ਦੇ ਰੂਪ ਦੇ ਵਿੱਚ, ਛੋਟੇ ਭਰਾ ਦੇ ਰੂਪ ਦੇ ਵਿੱਚ ਭੂਮਿਕਾ ਨਿਭਾਈ, ਲੇਕਿਨ ਹੁਣ ਇਸ ਵੇਲੇ ਇਹਨਾਂ ਕੋਲ ਮੌਕਾ ਹੈ ਕਿ ਇੱਕ ਬਰਾਬਰ ਦੇ ਜਿਹੜਾ ਪਾਰਟਨਰ ਦੇ ਤੌਰ ਦੇ ਉੱਤੇ ਜਾਂ ਇਕੱਲੇ ਤੌਰ ਦੇ ਉੱਤੇ ਵੀ ਚੋਣਾਂ ਜਿਹੜੀਆਂ ਲੜ ਸਕਦੀ। ਸੋ ਇਸ ਵੇਲੇ ਭਾਰਤੀ ਜਨਤਾ ਪਾਰਟੀ ਆਪਣੇ ਆਪ ਨੂੰ ਦੇਖਣਾ ਚਾਹੇਗੀ ਕਿ ਪੰਜਾਬ ਦੇ ਵਿੱਚ ਉਹ ਕਿੱਥੇ ਹੈ ਔਰ ਉਹਦੇ ਵਾਸਤੇ ਪੂਰੀ ਕੋਸ਼ਿਸ਼ ਜਿਹੜੀ ਉਹਨਾਂ ਦੀ ਜੀ ਜਾਨ ਦੇ ਨਾਲ ਲੱਗੀ ਹੋਈ। ਉਹਨਾਂ ਦੀ ਸੈਂਟਰਲ ਲੀਡਰਸ਼ਿਪ ਜਿਹੜੀ ਹੈ, ਉਹ ਲਗਾਤਾਰ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਜ਼ਮੀਨੀ ਪੱਧਰ ਦੇ ਉੱਤੇ ਉਹ ਜਿਹੜੀ ਕੋਸ਼ਿਸ਼ ਜਿਹੜੀ ਉਹਨਾਂ ਦੀ ਜਾਰੀ ਹੈ, ਚਾਹੇ ਵਿਕਸਿਤ ਭਾਰਤ ਯਾਤਰਾ ਜਿਹੜੀ ਹੈ ਉਹਦੇ ਨਾਲ ਵੀ ਲੋਕਾਂ ਨੂੰ ਜਾਗਰੂਕ ਕਰਨਾ, ਲੋਕਾਂ ਤੱਕ ਸਰਕਾਰ ਦੀਆਂ ਪਾਲਿਸੀਆਂ ਬਾਰੇ ਦੱਸਣਾ, ਕੈਡਰ ਮਜ਼ਬੂਤ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਕਰਦੀ ਪਈ।
ਇਹ ਸਨ ਪੋਲੀਟੀਕਲ ਐਕਸਪਰਟ ਸੰਜੀਵ ਕੁਮਾਰ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਇਹਨਾਂ ਨੇ। ਤੇ ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।